ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਟੀਚਰ ਹੋਮ ਦੇ ਵਿੱਚ ਅੱਜ ਬਠਿੰਡੇ ਜ਼ਿਲ੍ਹੇ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਜੋ ਜਥੇਬੰਦੀਆਂ ਉਹਨਾਂ ਦੀ ਮੀਟਿੰਗ ਹੋਈ ਹੈ। ਚੌਦਾਂ ਮਾਰਚ ਨੂੰ ਜੋ ਦਿੱਲੀ ਦੇ ਵਿੱਚ ਭਾਰਤ ਸੰਯੁਕਤ ਕਿਸਾਨ ਮੋਰਚਾ ਜਿਹੜਾ ਆਲ ਇੰਡੀਆ ਦਾ, ਉਹਦੇ ਵੱਲੋਂ ਕਿਸਾਨ ਮਹਾਂ ਪੰਚਾਇਤ ਜੋ ਹੋ ਰਹੀ ਹੈ, ਉਹਦੀਆਂ ਤਿਆਰੀਆਂ ਦੇ ਸੰਬੰਧ ਦੇ ਵਿੱਚ ਮੀਟਿੰਗ ਹੋਈ ਹੈ। ਦੂਜਾ ਸਾਡਾ ਵਿਸ਼ਾ ਸੀ ਪਿਛਲੇ ਦਿਨਾਂ ਜੋ ਗੜੇਮਾਰੀ ਹੋਈ ਹੈ, ਉਹਦੇ ਵਿੱਚ ਅਸੀਂ ਤੇਰਾਂ ਤਰੀਕ ਨੂੰ ਇੱਥੋਂ ਦਿੱਲੀ ਵੱਲ ਬਾਅਦ ਦੁਪਹਿਰ ਟ੍ਰੇਨਾਂ 'ਤੇ, ਬੱਸਾਂ 'ਤੇ ਜਾਂ ਦੂਜੇ ਜੀਪਾਂ, ਕਾਰਾਂ ਵਗੈਰਾ 'ਤੇ, ਇਹਨਾਂ ਸਾਧਨਾਂ 'ਤੇ ਅਸੀਂ ਉੱਧਰ ਨੂੰ ਕੂਚ ਕਰਾਂਗੇ। ਅਤੇ ਇਸ ਕੂਚ ਕਰਨ ਤੋਂ ਪਹਿਲਾਂ ਅਸੀਂ ਅਸੀਂ ਮੋਰਚੇ ਨੇ ਫੈਸਲਾ ਕੀਤਾ ਹੈ ਵੀ ਅਸੀਂ ਸਾਰੀਆਂ ਜਥੇਬੰਦੀਆਂ, ਜਿੱਥੇ ਜਿੱਥੇ ਜਿਨ੍ਹਾਂ ਜਥੇਬੰਦੀਆਂ ਦਾ ਜਿੱਧਰ ਪ੍ਰਭਾਵ ਹੈ, ਉਹ ਸਾਰੇ ਮਿਲ ਕੇ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਮੁਹਿੰਮ ਚਲਾਵਾਂਗੇ, ਪਿੰਡਾਂ 'ਚ ਮੀਟਿੰਗਾਂ ਕਰਾਂਗੇ ਅਤੇ ਆਪਣੀਆਂ ਜੋ ਵੀ ਮੰਗਾਂ ਨੇ, ਚਾਹੇ ਉਹ ਕਰਜ਼ਾ ਹੈ, ਐਮ ਐਸ ਪੀ ਹੈ, ਕਿਸਾਨ ਪੈਨਸ਼ਨ ਹੈ, ਬੀਮਾ ਮਤਲਬ ਕਿ ਪ੍ਰਣਾਲੀ ਹੈ ਜਿਹੜੀ ਫਸਲਾਂ ਵਾਸਤੇ, ਉਹਨਾਂ ਸਾਰੀਆਂ ਮੰਗਾਂ ਨੂੰ ਲੋਕਾਂ 'ਚ ਉਭਾਰਾਂਗੇ ਅਤੇ ਅਸੀਂ ਤਿਆਰੀ ਵਾਸਤੇ ਲੋਕਾਂ ਨੂੰ ਸੱਦਾ ਦਿਆਂਗੇ ਵੀ ਆਓ ਆਪਾਂ ਚੱਲੀਏ। ਅਤੇ ਜਿਹੜੀ ਸਰਕਾਰ ਟਰੈਕਟਰਾਂ ਟਰਾਲੀਆਂ ਨੂੰ ਰੋਕ ਰਹੀ ਹੈ, ਉਹਦੀ ਬਜਾਏ ਅਸੀਂ ਮਤਲਬ ਟ੍ਰੇਨ ਅਤੇ ਦੂਜੇ ਸਾਧਨਾਂ 'ਤੇ ਦਿੱਲੀ ਵੱਲ ਤੇਰਾਂ ਤਰੀਕ ਨੂੰ ਬਾਅਦ ਦੁਪਹਿਰ ਕੂਚ ਕਰਾਂਗੇ।
ਮਨਜ਼ੂਰੀ ਮਿਲੀ ਉੱਥੇ ਤੁਹਾਨੂੰ?
ਹਾਂ, ਉੱਥੇ ਨਗਰ ਨਿਗਮ ਵੱਲੋਂ ਜਿਹੜੀ ਮਨਜ਼ੂਰੀ ਆ ਉਹ ਰਾਮਲੀਲਾ ਗਰਾਊਂਡ ਦੀ ਮਿਲ ਗਈ ਹੈ। ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹਦੇ ਕੋਲ ਐਪਲੀਕੇਸ਼ਨ ਸਾਡੀ ਪਈ ਹੋਈ ਹੈ, ਉਹ ਇੱਕ ਦੋ ਦਿਨਾਂ ਦੇ ਵਿੱਚ ਮਨਜ਼ੂਰੀ ਆਉਂਦੀ ਹੈ ਜਾਂ ਰੱਦ ਕਰਦੇ ਆ, ਉਹ ਸਰਕਾਰ ਨੇ ਦੇਖਣਾ। ਤਾਂ ਸਾਡੀ ਗਿਆਰਾਂ ਤਰੀਕ ਨੂੰ ਪੰਜਾਬ ਦੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੈ ਉਹ ਹੋ ਰਹੀ ਹੈ, ਉਦੋਂ ਤਾਈਂ ਗੱਲ ਕਲੀਅਰ ਹੋ ਜਾਣੀ ਹੈ। ਤਾਂ ਅਸੀਂ ਸਾਰੀ ਮਤਲਬ ਕਿ ਉਸ ਤੋਂ ਬਾਅਦ ਕੀ ਰੁਖ ਲੈਣਾ ਇਹ ਪੰਜਾਬ ਦੀ ਮੀਟਿੰਗ 'ਚ ਤੈਅ ਕੀਤਾ ਜਾਊ।
ਉਹ ਗਿਆਰਾਂ ਤਰੀਕ ਨੂੰ ਮੀਟਿੰਗ ਕਿੱਥੇ ਹੋ ਰਹੀ ਹੈ?
ਉਹ ਗਿਆਰਾਂ ਤਰੀਕ ਨੂੰ ਅਸੀਂ ਲੁਧਿਆਣੇ ਮੀਟਿੰਗ ਕਰ ਰਹੇ ਹਾਂ।
ਲੁਧਿਆਣੇ ਕਰ ਸੰਯੁਕਤ ਕਿਸਾਨ ਮੋਰਚਾ
ਹਾਂ, ਸੰਯੁਕਤ ਕਿਸਾਨ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਮੀਟਿੰਗ ਹੈ ਜਿਹੜੀ,
ਬੱਤੀ ਜਥੇਬੰਦੀਆਂ ਸ਼ਾਮਲ ਉਹ 'ਚ?
ਉਹਦੇ ਵਿੱਚ ਸੈਂਤੀ ਜਥੇਬੰਦੀਆਂ ਸ਼ਾਮਲ ਹੈ।
ਸੱਤੀ।
ਹਾਂਜੀ।
ਅੱਜ ਕਿੰਨੇ ਜਥੇਬੰਦੀਆਂ?
ਅੱਜ ਇੱਥੇ ਬਠਿੰਡੇ ਜ਼ਿਲ੍ਹੇ 'ਚ ਲਗਭਗ ਦਸ ਜਥੇਬੰਦੀਆਂ ਕੰਮ ਕਰਦੀਆਂ ਅਤੇ ਉਹ ਸਾਰੀਆਂ ਲਗਭਗ ਹਾਜ਼ਰ ਹੈ, ਇੱਕ ਅੱਧੇ ਨੂੰ ਛੱਡ ਕੇ।
ਇਹ ਤੁਸੀਂ ਦਿੱਲੀ ਤੁਸੀਂ ਮਹਾਪੰਚਾਇਤ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਅਸੀਂ ਟੀਚਰ ਹੋਮ ਦੇ ਵਿੱਚ ਬਠਿੰਡੇ ਜਿਹੜੀਆਂ ਐਸ ਕੇ ਐਮ ਦੇ ਵਿੱਚ ਸ਼ਾਮਲ ਜਥੇਬੰਦੀਆਂ ਉਹਨਾਂ ਦੀ ਮੀਟਿੰਗ ਕੀਤੀ ਆ। ਸਾਰੇ ਚੈਨਲਾਂ ਨੂੰ, ਸਤਿਕਾਰਯੋਗ ਨੂੰ ਸਾਰਿਆਂ ਨੂੰ ਪਤਾ ਕਿ ਚੌਦਾਂ ਮਾਰਚ ਆ ਜਿਹੜੀ, ਉਹ ਦਿੱਲੀ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈਗੀ ਆ ਮਹਾਂ ਪੰਚਾਇਤ ਸਾਰੇ ਭਾਰਤ ਦੀਆਂ ਜਥੇਬੰਦੀਆਂ ਦੀ ਹੋ ਰਹੀ ਆ, ਜਿਹਦੇ ਵਿੱਚ ਲੱਖਾਂ ਕਿਸਾਨ ਆ ਜਿਹੜੇ ਉਹ ਪਰਿਵਾਰਾਂ ਸਮੇਤ ਸ਼ਮੂਲੀਅਤ ਕਰਨਗੇ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚੋਂ ਵੀ ਵੱਡੀ ਗਿਣਤੀ ਦੇ ਵਿੱਚ ਲਗਭਗ ਪੰਜਾਹ ਹਜ਼ਾਰ ਤੋਂ ਉੱਪਰ ਜਿਹੜਾ ਹੈਗਾ ਕਿਸਾਨ ਆ ਜਿਹੜੇ ਉਹ ਦਿੱਲੀ ਵੱਲ ਨੂੰ ਕੂਚ ਕਰਨਗੇ ਅਤੇ ਇਹ ਸੁਣਾਉਣ ਵਾਸਤੇ, ਇਹ ਦੱਸਣ ਵਾਸਤੇ ਭਾਰਤ ਸਰਕਾਰ ਨੂੰ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਜਿਹੜੀਆਂ ਸੀਗੀਆਂ ਲਾਗੂ ਨਹੀਂ ਕੀਤੀਆਂ, ਮੰਨੀਆਂ ਹੋਈਆਂ, ਉਹਨਾਂ ਦੇ ਉੱਤੇ ਕੇਂਦਰਿਤ ਕਰਕੇ ਉੱਥੇ ਮਹਾਂ ਪੰਚਾਇਤ ਕਰਨੀ ਆ। ਉਹਦੇ ਚੋਂ ਫਿਰ ਗਾਹਾਂ ਨਿਕਲਦਾ ਸਰਕਾਰ ਦਾ ਕਿਹੋ ਜਿਹਾ ਰੁੱਖ ਆ, ਕੀ ਕਿਸਾਨ ਪੱਖੀ, ਦੇਸ਼ ਦੇ ਅੰਨਦਾਤੇ ਪੱਖੀ ਕੋਈ ਹਾਂ ਪੱਖੀ ਹੁੰਗਾਰਾ ਹੈਗਾ, ਕੋਈ ਖੇਤੀ ਪੱਖੀ ਹੁੰਗਾਰਾ ਹੈਗਾ, ਜਿਵੇਂ ਕੋਆਪਰੇਟ ਘਰਾਣਿਆਂ ਦੇ ਕਰਜ਼ੇ ਲੱਖਾਂ ਕਰੋੜਾਂ ਦੇ ਵਿੱਚ ਮਾਫ ਹੁੰਦੇ ਨੇ, ਕੀ ਪੰਜਾਬ ਦੇ ਅਤੇ ਦੇਸ਼ ਦੇ ਕਿਸਾਨਾਂ ਦੇ ਵਾਸਤੇ ਕੋਈ ਕਰਜ਼ਾ ਮਾਫੀ ਹੈਗੀ ਆ, ਕੋਈ ਪੈਨਸ਼ਨ ਸਕੀਮ ਹੈਗੀ ਆ, ਕੋਈ ਬੀਮਾ, ਫਸਲੀ ਬੀਮਾ ਜਿਹੜਾ ਹੈਗਾ ਉਹਦੀ ਕੋਈ ਸਕੀਮ ਹੈਗੀ ਆ? ਇਹ ਸਾਰੀਆਂ ਤਮਾਮ ਮੰਗਾਂ ਨੂੰ ਲੈ ਕੇ ਜਿਹੜਾ ਅਸੀਂ ਦਿੱਲੀ ਜਾ ਰਹੇ ਹਾਂ। ਦਿੱਲੀ ਜਾ ਕੇ ਇੱਕ ਦਿਨ ਵਾਸਤੇ ਜਿਹੜਾ ਹੈਗਾ ਇਹ ਵੱਡੀ ਮਹਾਂ ਪੰਚਾਇਤ ਹੋਊਗੀ, ਜਿਹਦੇ ਵਿੱਚ ਲੱਖਾਂ ਕਿਸਾਨ ਆ ਜਿਹੜੇ ਪਹੁੰਚਣਗੇ। ਉਹ ਅੱਜ ਦੀ ਮੀਟਿੰਗ ਦਾ ਇਹ ਏਜੰਡਾ ਸੀਗਾ। ਅਗਲਾ ਸੀਗਾ ਪੰਜਾਬ ਸਰਕਾਰ ਦੇ ਨਾਲ। ਤੁਹਾਨੂੰ ਪਤਾ ਕਿ ਪਿਛਲੇ ਦਿਨੀ ਦੋ ਮਾਰਚ ਨੂੰ ਬਹੁਤ ਵੱਡਾ ਨੁਕਸਾਨ ਜਿੱਥੇ ਪੰਜਾਬ ਦੇ ਵਿੱਚ ਹੋਇਆ, ਉੱਥੇ ਬਠਿੰਡੇ ਜ਼ਿਲ੍ਹੇ ਦੀਆਂ ਦੋ ਸਾਈਡਾਂ, ਇੱਕ ਭਗਤਾ ਸਾਈਡ ਜਿਹਦੇ 'ਚ ਚੱਕਰਵਰਤੀ ਤੂਫਾਨ ਆਇਆ, ਉਹ ਤੂਫਾਨ ਦੀ ਮਾਰ ਦੇ ਵਿੱਚ ਜਿਹੜਾ ਵੀ ਕੁਛ ਆ ਗਿਆ, ਚਾਹੇ ਉਹ ਪੋਲਟਰੀ ਫਾਰਮ ਆ, ਚਾਹੇ ਉਹ ਪੈਟਰੋਲ ਪੰਪ ਆ, ਚਾਹੇ ਸੈਲਰ ਨੇ, ਚਾਹੇ ਸਾਡੀਆਂ ਫਸਲਾਂ ਨੇ, ਉਹ ਜਿੱਥੋਂ ਦੀ ਲੰਘਿਆ ਉਹ ਸੌ ਪਰਸੈਂਟ ਉਹਨਾਂ ਦਾ ਨੁਕਸਾਨ ਕਰਤਾ, ਉਜਾੜਾ ਕਰਤਾ। ਅਸੀਂ ਕਹਿੰਦੇ ਵੀ ਜਿੱਥੇ ਕਿਸਾਨਾਂ ਨੂੰ ਮੁਆਵਜ਼ੇ ਦੀ ਮੰਗ ਕਰਦੇ ਹਾਂ, ਉੱਥੇ ਜਿੱਦਾਂ ਜਿਨ੍ਹਾਂ ਦਾ ਵੀ ਨੁਕਸਾਨ ਹੋਇਆ, ਚਾਹੇ ਪੋਲਟਰੀ ਫਾਰਮ ਵਾਲੇ ਆ, ਚਾਹੇ ਸੈਲਰ ਵਾਲੇ ਆ, ਚਾਹੇ ਪੰਪਾਂ ਵਾਲੇ ਆ, ਜਿਹਦਾ ਵੀ ਇਹ ਖੇਤੀ ਨਾਲ ਰਿਲੇਟਡ ਸਾਰੇ ਜਿਹੜੇ ਹੈਗੇ ਆ ਸਹਾਇਕ ਧੰਦੇ ਨੇ, ਇਸੇ ਤਰ੍ਹਾਂ ਹੀ ਅਸੀਂ ਸਾਰਿਆਂ ਦੇ ਵਾਸਤੇ ਮੰਗ ਕਰਦੇ ਹਾਂ। ਦੂਸਰੇ ਪਾਸੇ ਜਿਹੜਾ ਹੈਗਾ ਸਾਡਾ ਆਹ ਸਾਈਡ ਬੱਲੂਆਣਾ ਗਿੱਦੜਬਾਹੇ ਵਾਲੀ ਸਾਈਡ, ਇੱਥੇ ਗੜਿਆਂ ਨੇ ਬਹੁਤ ਸਾਰਾ ਨੁਕਸਾਨ ਕੀਤਾ। ਗੜਿਆਂ ਨੇ ਜਿੱਥੇ ਨੁਕਸਾਨ ਕੀਤਾ ਉੱਥੇ ਮਤਲਬ ਬਾਰਾਂ ਤੇਰਾਂ ਸੌ ਏਕੜ ਇਹੋ ਜਿਹੀ ਜ਼ਮੀਨ ਆ ਜਿਹੜੀ ਸਾਰੀ ਸਾਰੀ ਤਬਾਹ ਹੋ ਗਈ। ਕਣਕ, ਖਾਣ ਵਾਸਤੇ ਦਾਣੇ, ਪਸ਼ੂਆਂ ਦੇ ਵਾਸਤੇ ਤੂੜੀ, ਹਰੇ ਚਾਰਾ ਸੀ ਜਿਹੜਾ, ਬਾਗ ਸੀ, ਸਬਜ਼ੀਆਂ ਸੀ, ਸਾਰਾ ਕੁਛ ਤਬਾਹ ਹੋ ਗਿਆ। ਪਿਛਲੇ ਦਿਨਾਂ ਦੇ ਵਿੱਚ ਅਸੀਂ ਡੀ ਸੀ ਬਠਿੰਡਾ ਰਾਹੀਂ ਮੰਗ ਪੱਤਰ ਵੀ ਦਿੱਤਾ ਗਾ, ਵੱਖ ਵੱਖ ਜਥੇਬੰਦੀਆਂ ਨੇ, ਸੰਯੁਕਤ ਮੋਰਚੇ ਦੀਆਂ ਨੇ। ਇਹ ਮੰਗ ਕਰਦੇ ਹਾਂ ਕਿ ਇੱਕ ਏਕੜ ਨੂੰ ਇਕਾਈ ਮੰਨ ਕੇ ਉਹ ਜਿਹੜਾ ਮੁਆਵਜ਼ਾ ਸੌ ਪਰਸੈਂਟ ਦਿੱਤਾ ਜਾਵੇ। ਉਹ ਮੁਆਵਜ਼ੇ ਦੀ ਮੰਗ ਅਸੀਂ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਆ ਪ੍ਰਤੀ ਏਕੜ ਆ ਜਿਹੜੀ ਦੀ ਮੰਗ ਕਰਦੇ ਹਾਂ, ਉਹ ਪੰਜਾਬ ਸਰਕਾਰ ਫੌਰੀ ਦੇਵੇ।